ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਪੰਜਾਬ ਸਰਕਾਰ ਮੁਰਦਾਬਾਦ, ਲੋਟੂ ਟੋਲਾ ਮੁਰਦਾਬਾਦ।
ਕੀ ਸੀਗਾ ਸਰ, ਕਿਹੜੀ ਯੂਨੀਅਨ ਵੱਲੋਂ?
ਅਸੀਂ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰਾਂ ਨੂੰ ਮੰਗ ਪੱਤਰ ਦੇਣ ਦੀ ਮੁਹਿੰਮ ਆਰੰਭੀ ਹੋਈ ਹੈ। ਪਿਛਲੇ ਦਿਨਾਂ ਦੇ ਵਿੱਚ ਬਰਨਾਲੇ ਤੇ ਅੱਜ ਪਟਿਆਲਾ ਲੋਕ ਸਭਾ ਹਲਕਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ, ਜਿਹੜੇ ਕਿ ਪੰਜਾਬ ਦੇ ਸਿਹਤ ਮੰਤਰੀ ਹੈ, ਉਹਨਾਂ ਨੂੰ ਅਸੀਂ ਆਪਣਾ ਮੰਗ ਪੱਤਰ ਦਿੱਤਾ ਹੈ ਮਾਰਚ ਕਰਕੇ ਗੁਰਦੁਆਰਾ ਦੁਖਨਿਵਾਰਨ ਸਾਹਿਬ ਤੋਂ ਕਿ ਪੰਜਾਬ ਸਰਕਾਰ ਨੇ ਦੋ ਸਾਲਾਂ ਦੇ ਵਿੱਚ ਸਿਹਤ ਅਤੇ ਸਿੱਖਿਆ ਦੇ ਵਿੱਚ ਕੋਈ ਭਰਤੀ ਨਹੀਂ ਕੀਤੀ, ਸਾਡੀ ਮਾਸਟਰ ਕੇਡਰ ਦੀ ਇੱਕ ਵੀ ਅਸਾਮੀ ਜਾਰੀ ਨਹੀਂ ਕੀਤੀ, ਪਚਵੰਜਾ ਪਰਸੈਂਟ ਬੇਤੁਕੀ ਸਾਡੇ ਤੇ ਸ਼ਰਤ ਲਾਈ ਗਈ ਹੈ, ਉਮਰ ਹੱਦ ਛੋਟ ਆ। ਇਹਨਾਂ ਮੰਗਾਂ ਤੇ ਸਰਕਾਰ ਨੇ ਲੈਕਚਰਾਰ ਦੀ ਭਰਤੀ ਕੋਈ ਅਜੇ ਤੱਕ ਦੋ ਸਾਲਾਂ ਦੇ ਵਿੱਚ ਵਰਕ ਨਹੀਂ ਕੀਤਾ। ਸਾਨੂੰ ਇਸ ਗੱਲ ਦਾ ਵੀ ਡਰ ਹੈ ਕਿ ਲੋਕ ਸਭਾ ਚੋਣਾਂ ਦੇ ਚੋਣ ਜਾਬਤੇ ਤੋਂ ਬਾਅਦ ਇਸ ਸਰਕਾਰ ਨੇ ਫਿਰ ਫੇਰ ਚੁੱਪ ਧਾਰਨੀ ਹੈ। ਇਸ ਕਰਕੇ ਅਸੀਂ ਆਪ ਨੂੰ ਇਸ ਅ, ਲੋਕ ਸਭਾ ਚੋਣਾਂ ਦੇ ਦੌਰਾਨ ਵੱਖ-ਵੱਖ ਮੰਤਰੀਆਂ ਨੂੰ, ਉਮੀਦਵਾਰਾਂ ਨੂੰ ਮੰਗ ਪੱਤਰ ਦੇ ਕੇ ਮੰਗ ਕਰ ਰਹੇ ਹਾਂ ਕਿ ਜਦੋਂ ਚੋਣ ਜਾਬਤਾ ਖਤਮ ਹੁੰਦਾ ਹੈ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਪਹਿਲ ਦੇ ਆਧਾਰ ਤੇ ਸਿਹਤ ਅਤੇ ਸਿੱਖਿਆ ਦੇ ਵਿੱਚ ਸਾਡੀਆਂ ਮੰਗਾਂ ਤੇ ਗੌਰ ਕਰੇ, ਮਾਸਟਰ ਕੇਡਰ ਦੀ ਭਰਤੀ ਕਰੇ, ਪਚਵੰਜਾ ਪਰਸੈਂਟ ਦੀ ਬੇਤੁਕੀ ਸ਼ਰਤ ਰੱਦ ਕਰੇ, ਸਿਹਤ ਵਰਕਰ ਦੀ ਭਰਤੀ ਕਰੇ, ਉਮਰ ਹੱਦ ਛੋਟ ਦੇਵੇ। ਇਹਨਾਂ ਮੰਗਾਂ ਨੂੰ ਲੈ ਕੇ, ਲੈਕਚਰਾਰ ਦੀ ਮੰਗ ਨੂੰ ਲੈ ਕੇ, ਆਰਟ ਐਂਡ ਕਰਾਫਟ ਦੀ ਮੰਗ ਨੂੰ ਲੈ ਕੇ ਅਸੀਂ ਬੇਰੁਜ਼ਗਾਰ ਸਾਂਝਾ ਮੋਰਚਾ ਬਣਾਇਆ ਪੰਜਾਬ ਦੇ ਵਿੱਚ। ਉਹਨਾਂ ਦੀ ਅਗਵਾਈ ਦੇ ਵਿੱਚ, ਮੋਰਚੇ ਦੀ ਅਗਵਾਈ ਦੇ ਵਿੱਚ ਅਸੀਂ ਆਪਣਾ ਮੰਗ ਪੱਤਰ ਦੇਣ ਅ, ਡਾਕਟਰ ਸੇ- ਬਲਬੀਰ ਸਿੰਘ ਸਿਹਤ ਮੰਤਰੀ ਪੰਜਾਬ ਨੂੰ ਪਹੁੰਚਿਆ। ਅੱਜ ਇੱਕ ਮਹੀਨਾ ਪਹਿਲਾਂ ਵੀ ਅਸੀਂ ਆਪਣਾ ਇੱਕ ਮਹੀਨਾ ਪਹਿਲਾਂ ਵੀ ਅਸੀਂ ਆਪਣਾ ਮੰਗ ਪੱਤਰ ਦੇ ਕੇ ਗਏ ਸੀ ਸਤਾਰਾਂ ਤਰੀਕ ਨੂੰ, ਜਿਹਦੇ ਵਿੱਚ ਸਾਨੂੰ ਭਰੋਸਾ ਦਿੱਤਾ ਗਿਆ ਸੀ ਕਿ ਜਲਦੀ ਤੁਹਾਡੀ ਮੀਟਿੰਗ ਕਰਵਾ ਕੇ ਅਸੀਂ ਤੁਹਾਡਾ ਮਸਲਾ ਹੱਲ ਕਰਵਾਵਾਂਗੇ।
ਸੋ ਪਿਛਲੀ ਪਿਛਲੀ ਵਾਰੀ ਮੰਗ ਪੱਤਰ ਦਿੱਤਾ ਸੀ ਕੀ?
ਅ, ਤੁਰੰਤ ਬਾਅਦ ਚੋਣ ਜਾਬਤਾ ਪੰਜਾਬ ਦੇ ਵਿੱਚ ਲੱਗਿਆ। ਉਹਨਾਂ ਸਮਿਆਂ ਦੇ ਵਿੱਚ ਅਜੇ ਤੱਕ ਕੋਈ ਵੀ ਮੀਟਿੰਗ ਉਸ ਮਸਲੇ ਤੇ ਨਹੀਂ ਕੀਤੀ ਗਈ, ਅਜੇ ਤੱਕ ਕੋਈ ਭਰਤੀ ਨਹੀਂ ਕੀਤੀ ਗਈ। ਸਾਡੀ ਮੰਗ ਜਿਉਂ ਦੀ ਤਿਉਂ ਖੜੀ ਹੈ। ਇਸ ਕਰਕੇ ਅਸੀਂ ਡੇਢ ਮਹੀਨਾ ਹੋਰ ਸਾਨੂੰ ਇਸ ਗੱਲ ਤੇ ਉਡੀਕ ਕਰਨੀ ਪੈਣੀ ਹੈ। ਜੇ ਜੂਨ ਚੋਣ ਜਾਬਤਾ ਖਤਮ ਹੋਣ ਵਿੱਚ ਬਾਅਦ ਜੂਨ ਮਹੀਨੇ ਦੇ ਵਿੱਚ ਨਾ ਸਾਡੀਆਂ ਮੰਗਾਂ ਤੇ ਗੌਰ ਕੀਤੀ ਤਾਂ ਫੇਰ ਇਸ ਮੰਤਰੀ ਦੀ ਕੋਠੀ ਅੱਗੇ ਪੱਕਾ ਧਰਨਾ ਲਾਉਣਾ ਪਿਆ, ਘਿਰਾਓ ਕਰਨਾ ਪਿਆ। ਅਸੀਂ ਆਪਣੇ ਮੋਰਚੇ ਵੱਲੋਂ ਅਗਲਾ ਪ੍ਰੋਗਰਾਮ ਉਲੀਕਾਂਗੇ ਜੀ।
ਸੋ ਪ੍ਰਧਾਨ ਜੀ, ਅੱਜ ਧਰਨਾ ਲਗਾਇਆ, ਰੀਜ਼ਨ ਕੀ ਸੀਗਾ, ਕੀ ਆਉਣਾ ਪਿਆ?
ਦੇਖੋ ਜੀ, ਪੰਜਾਬ ਦੇ ਵਿੱਚ ਜਿਹੜੇ ਬੇਰੁਜ਼ਗਾਰ, ਉਹਨਾਂ ਨੇ ਇਕੱਠੇ ਹੋ ਕੇ ਬੇਰੁਜ਼ਗਾਰ ਸਾਂਝਾ ਮੋਰਚਾ ਬਣਾਇਆ ਹੋਇਆ ਹੈ। ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੀ ਹੈ, ਚਾਹੇ ਚੋਣ ਜਾਬਤਾ ਲੱਗਿਆ ਹੋਇਆ, ਪਰ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਇੱਕ ਸਰਕਾਰ ਨੂੰ ਜਗਾਉਣ ਲਈ ਇਹਨਾਂ ਦੀ ਜਿਹੜੀ ਕਾਰਗੁਜ਼ਾਰੀ ਹੈ ਦੋ ਸਾਲਾਂ ਦੇ ਵਿੱਚ ਜਿਹੜੀ ਬਹੁਤ ਮਾੜੀ ਰਹੀ ਹੈ, ਉਸ ਨੂੰ ਜਿਹੜਾ ਹੈਗਾ ਲੋਕਾਂ ਅੱਗੇ ਰੱਖਣ ਦੇ ਲਈ ਤੇ ਆਪਦੀਆਂ ਮੰਗਾਂ ਇਹਨਾਂ ਤੱਕ ਪਹੁੰਚਾਉਣ ਦੇ ਲਈ ਅਸੀਂ ਮੰਗ ਪੱਤਰ ਦੇਣ ਦੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਜਿਸ ਦੇ ਵਿੱਚ ਵੱਧ ਤੋਂ ਵੱਧ ਇਹਨਾਂ ਦੇ ਸਾਰੇ ਮੰਤਰੀ ਔਰ ਜਿੰਨੇ ਵੀ ਇਹਨਾਂ ਦੇ ਹੈਗੇ ਉਮੀਦਵਾਰ ਤੇ ਮੁੱਖ ਮੰਤਰੀ ਤੱਕ ਅਸੀਂ ਮੰਗ ਪੱਤਰ ਪਹੁੰਚਾਉਣ ਦੀ ਬੇਨਤੀ ਚਲਾਈ ਹੈ।
ਜੇਕਰ ਸਰਕਾਰ ਮੰਗ ਨਹੀਂ ਪੂਰੀ ਕਰਦੀ ਆਉਣ ਟਾਈਮ 'ਚ, ਕੀ ਯੂਨੀਅਨ ਵੱਲੋਂ ਅੱਗੇ ਕੋਈ ਬਰਨਾਲੇ ਤੋਂ?
ਦੇਖੋ ਜੀ, ਅਸੀਂ ਅਸੀਂ ਪਹਿਲਾਂ ਵੀ ਜਿਹੜਾ ਇਸ ਤੋਂ ਪਹਿਲਾਂ ਜਦੋਂ ਚੋਣ ਜਾਬਤਾ ਲੱਗਣ ਤੋਂ ਪਹਿਲਾਂ ਵੀ ਬਹੁਤ ਤਿੱਖਾ ਸੰਘਰਸ਼ ਕਰ ਚੁੱਕੇ ਹਾਂ। ਵਾਰ-ਵਾਰ ਇੱਥੇ ਕੋਠੀ ਦੇ ਅੱਗੇ ਪ੍ਰਦਰਸ਼ਨ ਔਰ ਸੰਗਰੂਰ ਜਿਹੜਾ ਸੀਐਮ ਹਾਊਸ ਦੀ ਰਿਹਾਇਸ਼ ਹੈ, ਬਹੁਤ ਵੱਡੇ ਉੱਥੇ ਪ੍ਰਦਰਸ਼ਨ ਹੋ ਚੁੱਕੇ ਆ, ਬਹੁਤ ਵਾਰ ਉੱਥੇ ਲਾਠੀਚਾਰਜ ਹੋਇਆ।
ਇਸ ਤੋਂ ਬਾਅਦ ਜਿਹੜਾ ਹੈਗਾ ਜੇਕਰ ਨਹੀਂ ਕਰਦੀ ਤਾਂ ਬੇਰੁਜ਼ਗਾਰਾਂ ਦਾ ਜਿਹੜਾ ਹੈਗਾ ਸਬਰ ਦਾ ਬੰਨ ਟੁੱਟਣ ਵਾਲਾ। ਉਸ ਤੋਂ ਬਾਅਦ ਅਸੀਂ ਪੱਕਾ ਮੋਰਚਾ, ਚਾਹੇ ਸਾਨੂੰ ਸੀਐਮ ਦੀ ਰਿਹਾਇਸ਼ ਅੱਗੇ ਲਾਉਣਾ ਪਵੇ, ਚਾਹੇ ਇਹਨਾਂ ਦੇ ਮੰਤਰੀਆਂ ਦੇ ਘਰਾਂ ਅੱਗੇ ਲਾਉਣਾ ਪਵੇ, ਉਸ ਨੂੰ ਲਾਉਣ ਦੇ ਲਈ ਅਸੀਂ ਤਿਆਰ ਹਾਂ।
ਹੁਣ ਮੰਤਰੀ ਕੇ ਬੇਟੇ ਮਿਲੇ ਹੋ, ਕੀ ਗੱਲਬਾਤ ਕਰੀ ਉਹਨਾਂ ਨੇ, ਕੀ ਆਸ਼ਵਾਸਨ ਦਿਆ?
ਦੇਖੋ, ਮੰਤਰੀ ਦੇ ਬੇਟੇ ਕੋਲ ਜਿਹੜਾ ਮੈਂ ਇਹਨਾਂ ਸਾਰਿਆਂ ਕੋਲ ਰਟਾ ਰਟਾਇਆ ਜਿਹੜਾ ਇੱਕੋ ਹੀ ਜਵਾਬ ਹੁੰਦਾ ਕਿ ਚੋਣ ਜਾਬਤਾ ਲੱਗਿਆ ਹੋਇਆ। ਅਸੀਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਕਿ ਦੋ ਸਾਲ ਪਹਿਲਾਂ ਕਿਹੜਾ ਚੋਣ ਜਾਬਤਾ ਲੱਗਾ ਸੀ? ਇੱਕ ਵੀ ਭਰਤੀ ਦਾ ਇਸ਼ਤਿਹਾਰ ਨਾ ਤਾਂ ਸਿੱਖਿਆ ਮਹਿਕਮੇ 'ਚ ਨਾ ਸਿਹਤ ਮਹਿਕਮੇ 'ਚ ਇਹਨਾਂ ਵੱਲੋਂ ਜਾਰੀ ਕੀਤਾ ਗਿਆ। ਇਹਨਾਂ ਵੱਲੋਂ ਇਹੀ ਕਿਹਾ ਗਿਆ ਕਿ ਚੋਣ ਜਾਬਤਾ ਹਟਦਿਆਂ ਹੀ ਮੰਤਰੀ ਦੇ ਨਾਲ ਮੀਟਿੰਗ ਕਰਾ ਕੇ ਤੁਹਾਡੇ ਮਸਲੇ ਹੱਲ ਕੀਤੇ ਜਾਣਗੇ।
ਸੋ ਇਲੈਕਸ਼ਨ ਦਾ ਟਾਈਮ ਹੈ, ਪਿੰਡਾਂ 'ਚ ਵੋਟਾਂ ਮੰਗਣ ਆਉਣਗੇ, ਉਸ ਟਾਈਮ ਕਿਹੋ ਜਿਹਾ ਰੁ- ਰੁਝਾਨ ਰਹਿਣਾ ਪਿੰਡਾਂ 'ਚ ਆਪਣਾ?
ਦੇਖੋ, ਤੁਸੀਂ ਰੁਝਾਨ ਦੇਖ ਹੀ ਰਹੇ ਹੋ ਪਿੰਡਾਂ ਦੇ ਵਿੱਚ ਜਿਵੇਂ ਜਾ ਰਹੇ ਆ, ਜਿਹੜਾ ਵਰਗ ਇਹਨਾਂ ਤੋਂ ਦੁਖੀ ਇਹਨਾਂ ਨੂੰ ਸਵਾਲ ਕਰ ਰਿਹਾ, ਕਿਉਂਕਿ ਇਹਨਾਂ ਦਾ ਇੱਕੋ ਹੀ ਕਹਿਣਾ ਸੀਗਾ ਮੁੱਖ ਮੰਤਰੀ ਦਾ ਕਿ ਜੇਕਰ ਕੋਈ ਆਉਂਦਾ ਪਾਰਟੀ ਨੂੰ ਤਾਂ ਸਵਾਲ ਕਰੋ, ਤੁਹਾਡਾ ਅਧਿਕਾਰ ਬਣਦਾ। ਸਾਡੇ ਵੱਲੋਂ ਵੀ ਬੇਰੁਜ਼ਗਾਰਾਂ ਵੱਲੋਂ ਸਵਾਲ ਕੀਤੇ ਜਾਣਗੇ ਕਿ ਸਾਡੀ ਭਰਤੀ ਦਾ ਇਸ਼ਤਿਹਾਰ ਕਿੱਥੇ ਹੈ, ਦੋ ਸਾਲਾਂ ਦੇ ਵਿੱਚ ਕਿਹੜੀ ਭਰਤੀ ਦਾ ਇਸ਼ਤਿਹਾਰ ਤੁਹਾਡੇ ਵੱਲੋਂ ਜਾਰੀ ਕੀਤਾ ਗਿਆ? ਇਹ ਸਵਾਲ ਇਹਨਾਂ ਨੂੰ ਜ਼ਰੂਰ ਸਾਹਮਣਾ ਕਰਨਾ ਪਊ।
ਸੋ ਆਉਣ ਵਾਲੇ ਟਾਈਮ 'ਚ ਬਾਈਕਾਟ ਦਾ ਕੋਈ ਐਸਾ ਅਸਰ ਲੱਗਦਾ ਬਾਈਕਾਟ ਪਿੰਡਾਂ 'ਚ ਹੋਏਗਾ?
ਦੇਖੋ, ਬਾਈਕਾਟ ਦੇ ਅਸਾਰ ਬਣਦੇ ਜਾ ਰਹੇ ਆ। ਜੋਕਰ ਬਾਕੀ ਦੇਖੋ ਕਿਸਾਨ ਯੂਨੀਅਨ ਹੈ ਚਾਹੇ ਹੋਰ ਵਰਗ ਆ, ਸਾਰਾ ਬਾਈਕਾਟ ਕਰਨ ਤੇ ਲੱਗਾ ਹੋਇਆ। ਅਸੀਂ ਇੱਕ ਪੜ੍ਹਿਆ ਲਿਖਿਆ ਤੇ ਜਿਹੜਾ ਹੈਗਾ ਵਰਗ ਹੈ, ਅਸੀਂ ਇਸ ਕਰਕੇ ਇਹਨਾਂ ਨੂੰ ਸਵਾਲ ਜ਼ਰੂਰ ਕਰਾਂਗੇ, ਪਰ ਬਿਨਾਂ ਵਿਰੋਧ ਤੋਂ। ਸਵਾਲ ਕਰਨ ਤੋਂ ਇਹਨਾਂ ਤੋਂ ਰਹਿੰਦੇ ਨਹੀਂ। ਸਵਾਲ ਇਹਨਾਂ ਨੂੰ ਹਰ ਜਿਹੜਾ ਮੰਤਰੀ ਹੈ ਚਾਹੇ ਵਲੰਟੀਅਰ ਹੈ, ਝੱਲਣੇ ਪੈਣਗੇ ਸਾਡੇ।
ਜੀ, ਮੈਂ ਤੁਹਾਨੂੰ ਜਿਵੇਂ ਦੱਸਿਆ ਜੀ ਵੀ ਅ, ਦਸੀਆਂ ਲੱਖਾਂ ਲੋਕ ਨੇ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਜੌਬਸ ਦੀ ਲੋੜ ਹੈ ਔਰ ਗਵਰਨਮੈਂਟ ਜੰਗੀ ਪੱਧਰ ਤੇ ਜੌਬਸ ਦੇ ਵੀ ਰਹੀ ਹੈ। ਸੋ ਮੰਗ ਪੱਤਰ ਇਹਨਾਂ ਦਾ ਆਇਆ, ਚੋਣ ਜਾਬਤੇ ਤੋਂ ਬਾਅਦ ਇਹਦੇ ਤੇ ਜਿਹੜਾ ਹੈ ਅ, ਜੋ ਇਹਦਾ ਪ੍ਰੋਸੈਸ ਚੱਲ ਰਿਹਾ, ਉਹਨੂੰ ਮੁਕੰਮਲ ਕੀਤਾ ਜਾਊ।